ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਟ੍ਰੈਂਡ ਬੁਟੀਕ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰੋ। ਰਿਕੁਐਸਟ ਹੈ ਜੀ, ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰਿਓ, ਕਿਉਂਕਿ ਕਾਫੀ ਵੀਡੀਓ ਆਪਾਂ ਇੰਸਟਾ ਤੇ ਜ਼ਿਆਦੀਆਂ ਪਾਈ ਦੀਆਂ ਜੀ। ਤੇ ਤੁਸੀਂ ਵੀ ਸੂਟ ਕੋਈ ਵੀ ਰੈਡੀ ਸਾਡੇ ਕੋਲ ਕਰਾ ਸਕਦੇ ਆ। ਐਸੇ ਤਰ੍ਹਾਂ ਸੋਹਣੇ ਸੋਹਣੇ ਸੂਟ ਤੁਹਾਨੂੰ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਦਿਖਾਵਾਂਗੇ। ਇਹ ਵੀ ਸੂਟ ਫੋਰਨ ਜਾ ਰਿਹਾ ਜੀ। ਇਹ ਵੀ ਜਿਵੇਂ ਡਾਟਰ ਦਾ ਸੂਟ ਤੇ ਨਾਲ ਮੰਮੀ ਦਾ ਸੂਟ ਜਾ ਰਿਹਾ, ਰੈਡੀ ਹੋ ਕੇ ਸੂਟ ਜਾ ਰਿਹਾ। ਤੇ ਇਹ ਸੂਟ ਸਾਡੇ ਕੋਲ ਅੱਗੇ ਵੀ ਗਏ ਆ ਤੇ ਇਹ ਸੂਟ ਹੁਣ ਦੁਬਾਰਾ ਇੱਕ ਜਿਸ ਤਰ੍ਹਾਂ ਤੁਹਾਨੂੰ ਸਟਿਚਿੰਗ ਹੋ ਕੇ ਜਾ ਰਿਹਾ, ਤੁਹਾਨੂੰ ਦਿਖਾਉਣੇ ਆ ਜੀ। ਤੁਸੀਂ ਦੇਖ ਸਕਦੇ ਆ ਸੂਟ ਰੈਡੀ ਕੀਤਾ ਜੀ, ਤੇ ਆਪਾਂ ਇਹਦੀ ਵੀਡੀਓ ਬਣਾਵਾਂਗੇ ਇੰਸਟਾਗ੍ਰਾਮ ਵਾਸਤੇ, ਤਾਂ ਹੀ ਐਂਗਲ ਤੇ ਕੀਤਾ ਸੀ, ਬਾਅਦ ਵਿੱਚ ਆਪਾਂ ਇੰਸਟਾ ਤੇ ਪਾਵਾਂਗੇ। ਇਹ ਤੁਸੀਂ ਦੇਖ ਸਕਦੇ ਆ ਆਪਾਂ ਬਾਕਸ ਪਲੇਟ ਵਾਲੀ ਫਰੋਕ ਬਣਾਈ, ਜਿਸ ਤਰ੍ਹਾਂ ਆਪਾਂ ਕਾਫੀ ਅੱਗੇ ਵੀ ਬਣਾਈਆਂ ਸੀਗੀਆਂ ਤੇ ਕਾਫੀ ਹੋਰ ਵੀ ਬਣੀਆਂ, ਤੁਹਾਨੂੰ ਵੀਡੀਓ ਪਾ ਦਾਂਗੇ। ਜਿਵੇਂ ਤੁਸੀਂ ਮੇਰੇ ਵੇਅਰ ਕੀਤੀ ਦੇਖ ਸਕਦੇ ਆ, ਇਹ ਵੀ ਪਲੇਟ ਆਉਂਦੇ, ਇਹਨੂੰ ਗੁੱਡੀ ਵੀ ਕਹਿ ਦਿੰਦੇ ਆ ਫਰੋਕ ਤੇ ਇਸ ਤਰ੍ਹਾਂ ਵੀ, ਤੇ ਬੈਕ ਸਾਈਡ ਤੇ ਵੀ ਦੋ ਆਉਂਦੇ ਆ, ਦੋ ਅਗਲੀ ਸਾਈਡ, ਦੋ ਬੈਕ ਸਾਈਡ ਤੇ। ਗਲੇ ਦਾ ਡਿਜ਼ਾਈਨ ਤੁਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ, ਬਾਜੂ ਤੇ ਲੇਸ, ਕਿਉਂਕਿ ਇਹਦੇ ਵੀ ਆਪਾਂ ਲੇਸ ਵਗੈਰਾ ਸਾਈਡ ਤੇ ਕੀਤੀ ਹੈ। ਇਹ ਸੇਮ ਇਸੇ ਤਰ੍ਹਾਂ ਦੀ ਫਰੋਕ ਆ, ਇਹਦਾ ਘੇਰਾ ਕਾਫੀ ਹੁੰਦਾ ਜੀ। ਇਹ ਤੁਸੀਂ ਦੇਖ ਸਕਦੇ, ਇਹ ਸੇਮ ਇਸੇ ਤਰ੍ਹਾਂ ਦੀ ਫਰੋਕ ਹੈ। ਇਹ ਵੇਅਰ ਕਰਨਗੇ ਜਦੋਂ ਆਪਣੇ ਐਨ ਆਰ ਕਸਟਮਰ ਦੀ ਹੈ। ਇੱਥੇ ਵੀ ਪਲੇਟ ਹੈ, ਇੱਥੇ ਵੀ, ਤੇ ਇਹਦੀ ਬੈਕ ਸਾਈਡ ਤੇ ਵੀ ਹੈ। ਬੈਕ ਸਾਈਡ ਤੇ ਵੀ, ਬੈਕ ਸਾਈਡ ਤੇ ਆਪਾਂ ਲਟਕਣ ਲਾਈ ਹੋਈ ਹੈ ਕਸਟਮਰ ਦੀ ਪਸੰਦ ਅਨੁਸਾਰ। ਤੇ ਇਹਦਾ ਘੇਰਾ ਕਾਫੀ ਹੁੰਦਾ ਜੀ। ਤੇ ਇਹਦੇ ਆਪਾਂ ਜੋ ਕਸਟਮਰ ਨੇ ਸਟੱਫ ਆਪਣਾ ਪਸੰਦ ਕਰਤਾ ਸੀ, ਆਪਾਂ ਉਹਦੇ ਇੱਕ ਸੂਟ ਦੋ ਆ ਸੇਮ ਹੀ ਰੈਡੀ ਹੋ ਕੇ ਦੋ ਸੂਟ ਜਾ ਰਹੇ, ਤੇ ਥੋੜਾ ਡਿਫਰੈਂਟ ਡਿਫਰੈਂਟ ਸਟਾਈਲ ਆ, ਕਿਉਂਕਿ ਇਹ ਥੋੜਾ ਵੱਡਿਆਂ ਦਾ, ਥੋੜੇ ਛੋਟਿਆਂ ਦੇ, ਇਹਦਾ ਸਾਰੇ ਸਟਾਈਲ ਦੇ ਸੂਟ ਆ। ਤੁਸੀਂ ਵੀ ਸੇਮ ਕਿਸੇ ਵੀ ਸਟੱਫ ਤੇ ਇਦਾਂ ਦਾ ਸਟਿਚਿੰਗ ਸਟਾਈਲ ਕਰ ਸਕਦੇ, ਖੁਦ ਵੀ ਘਰ ਕਰ ਸਕਦੇ ਆ। ਠੀਕ ਹੈ ਜੀ। ਇਹਦੇ ਆਪਾਂ ਨਾਲ ਦੀ ਡਿਜ਼ਾਈਨ ਬਣਾਇਆ, ਜਿਵੇਂ ਇਸ ਤਰ੍ਹਾਂ ਲੇਸ ਦਿੱਤੀ ਹੋਈ ਹੈ ਤੇ ਨਾਲ ਇਹਦੇ ਨਾਲ ਬਾਟਮ ਰੈਡੀ ਹੈ, ਫੋਰਨ ਜਾ ਰਹੀ ਹੈ ਕਸਟਮਰ ਦੀ। ਤੇ ਬਾਟਮ ਆਪਾਂ ਪਾਕਿਸਤਾਨੀ ਸਟਾਈਲ 'ਚ ਕੀਤੀ ਹੈ, ਤੁਹਾਨੂੰ ਮੈਂ ਖੋਲ ਕੇ ਦਿਖਾ ਦੇਣੀ ਇਸ ਤਰ੍ਹਾਂ ਨਾ। ਕਾਫੀ ਆਪਾਂ ਵੀਡੀਓ ਪਹਿਲਾਂ ਵੀ ਪਾਈਆਂ ਸੀਗੀਆਂ। ਤੇ ਇਹਨੂੰ ਵੀ ਗੁੱਡੀ ਸਲਵਾਰ ਵੀ ਕਹਿ ਦਿੰਦੇ ਆ। ਇਹਦੇ ਪੌਂਚੇ ਥੱਲੇ ਨਹੀਂ ਹੁੰਦੇ ਜੀ, ਕੁੰਦੇ ਵੀ ਨਹੀਂ ਹੁੰਦੇ। ਤੇ ਬੈਕ ਸਾਈਡ ਤੇ ਲਾਸਟਿਕ ਹੈ, ਤੇ ਅਗਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਇਹ ਦੇਖੋ, ਅਗਲੀ ਸਾਈਡ ਤੇ ਬੈਲਟ ਲਗਾ ਕੇ ਤੇ ਇਸ ਤਰ੍ਹਾਂ ਇਹਨੂੰ ਪਲੇਟ ਪੈਂਦੇ ਆ ਪਾਕਿਸਤਾਨੀ ਸਟਾਈਲ 'ਚ। ਇਹ ਮੰਨ ਲਓ ਪੈਂਟ ਪਲਾਜ਼ੋ ਵਾਂਗੂ ਬਣ ਜਾਂਦੀ ਆ, ਤੇ ਪਰ ਇਹਦੇ ਨੀਚੇ ਆਪਾਂ ਪੌਂਚੇ ਬਣਾਏ ਆ। ਇਹ ਡਿਫਰੈਂਟ ਸਟਾਈਲ ਦਾ ਸੂਟ ਹੈ ਜੀ। ਇਹ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਇਸ ਤਰ੍ਹਾਂ ਦੀਆਂ ਬਾਟਮ। ਇਹ ਇੱਕ ਸੂਟ ਹੋ ਗਿਆ ਜੀ। ਤੇ ਇਸ ਤਰ੍ਹਾਂ ਦਾ ਸੇਮ ਇੱਕ ਉਹਨਾਂ ਦੀ ਡਾਟਰ ਦਾ ਸੂਟ ਜਾ ਰਿਹਾ ਜੀ, ਉਹ ਵੀ ਤੁਹਾਨੂੰ ਮੈਂ ਦਿਖਾਣੀ। ਇਹ ਪੈਂਟ ਪੈਂਟ ਪਲਾਜ਼ੋ ਦੇ ਨਾਲ ਆ, ਠੀਕ ਹੈ ਜੀ।
ਇਹ ਸਿਲਕ ਦੇ ਸੂਟ ਜਾ ਰਹੇ। ਇਹਦੇ ਪੌਂਚੇ ਵੀ ਆਪਾਂ ਜਿਸ ਤਰ੍ਹਾਂ ਟ੍ਰੈਂਡ ਅਨੁਸਾਰ ਥੋੜੇ ਲੂਜ਼ ਰੱਖੇ ਆ। ਇਹਦੀ ਵੀ ਇਲਾਸਟਿਕ ਆ ਤੇ ਬੈਕ ਸਾਈਡ ਤੇ ਇਲਾਸਟਿਕ, ਅਗਲੀ ਸਾਈਡ ਤੇ ਬੈਲਟ ਆ ਤੇ ਸਾਈਡ ਤੇ ਪਾਕਟ ਆ। ਤੁਸੀਂ ਦੇਖ ਸਕਦੇ ਇਹਦੇ ਸਾਈਡ ਤੇ ਪਾਕਟ ਆ ਤੇ ਇਸ ਤਰ੍ਹਾਂ ਇੱਕ ਕੰਟਰਾਸਟ ਕੀਤਾ ਗਿਆ। ਇਹ ਆਲ ਓਵਰ ਸੀਗਾ, ਪੈਂਟ ਦੇ ਨਾਲ ਇਹਨੂੰ ਕੰਟਰਾਸਟ ਕੀਤਾ ਗਿਆ। ਇਹ ਸੇਮ ਹੀ ਇਸ ਤਰ੍ਹਾਂ ਫਰੋਕ ਹੈ। ਇਹਦੇ ਗਲੇ ਤੇ ਆਪਾਂ ਪੋਟਲੀ ਬਟਨ ਦਿੱਤੇ ਆ। ਸੇਮ ਹੀ ਦੋ ਸੂਟ ਰੈਡੀ ਹੋ ਕੇ ਜਾ ਰਹੇ ਆ। ਇਹ ਸੂਟ ਇਹ ਸੂਟ ਬਾਟਮ ਨਾਲ ਜਾ ਰਿਹਾ ਜੀ ਤੇ ਇਹ ਜਲਦੀ ਜਾ ਰਹੇ ਆ ਬਸ ਇਸੇ ਸ਼ੇਡ 'ਚ। ਇਹ ਦੇਖੋ, ਇਹ ਵੀ ਦੇਖੋ ਤੁਸੀਂ, ਐਨ ਆਰ I customer the suit ਜਾ ਰਿਹਾ। ਇਹ ਛੋਟੀ ਬੇਬੀ ਦਾ ਉਹਨਾਂ ਦਾ ਨਾਲ ਜਾ ਰਿਹਾ। ਇਹ ਨਾਲ ਉਹਨਾਂ ਦੀ ਇੱਕ ਛੋਟੀ ਡਾਟਰ ਦਾ ਜਾ ਰਿਹਾ ਜੀ। ਇਹ ਆਪਾਂ ਲੇਸ ਲਗਾ ਕੇ ਬਾਜੂ ਤੇ ਡਿਜ਼ਾਈਨ ਬਣਾਇਆ ਕਿਉਂਕਿ ਕਾਫੀ ਛੋਟੀ ਹੈ ਜੀ, ਛੇ ਮੰਥ ਦੀ, ਤੇ ਅੱਗੇ ਵੀ ਉਹਦੇ ਸੂਟ ਵੇਅਰ ਹੋ ਜਾਏਗਾ। ਇਹ ਗਲੇ ਦਾ ਡਿਜ਼ਾਈਨ ਹੈ ਤੇ ਇਹ ਘੇਰਾ ਵਾ ਜੀ, ਕਾਫੀ ਹੈਵੀ ਘੇਰਾ, ਅਗਲੀ ਪਿਛਲੀ ਸਾਈਡ ਇਸ ਤਰ੍ਹਾਂ ਜੀ। ਸ਼ਾਰਟ ਵੀਡੀਓ ਤੁਸੀਂ ਦੇਖੀ ਹੋਊਗੀ YouTube ਤੇ ਜ਼ਰੂਰ। ਤੇ ਬੈਕ ਸਾਈਡ ਵੀ ਇਹਦੇ ਪਲੇਟ ਆ ਤੇ ਬੈਕ ਸਾਈਡ ਤੇ ਆਪਾਂ ਇਹਦੇ ਜਿੱਪ ਦਿੱਤੀ ਹੈ ਕਿਉਂਕਿ ਬੱਚਿਆਂ ਦੇ ਗਲ ਵੱਡੇ ਛੋਟੇ ਹੋ ਜਾਂਦੇ ਆ। ਤੇ ਇਹਦੇ ਨਾਲ ਕੰਟਰਾਸਟ ਕੀਤਾ ਆਪਾਂ ਬਰੋਕਟ ਦਾ। ਇਹ ਵੀ ਸਟੱਫ ਆਪਾਂ ਤੁਹਾਨੂੰ ਸ਼ਾਰਟ ਵੀਡੀਓ ਵੀ ਪਾਈ YouTube ਤੇ ਵੀ, ਇੰਸਟਾ ਤੇ ਵੀ, ਠੀਕ ਹੈ। ਇਹ ਨਾਲ ਇਹਦੇ ਕੰਟਰਾਸਟ ਇਹਦਾ ਪੈਂਟ ਪਲਾਜ਼ੋ, ਪੈਂਟ ਪਲਾਜ਼ੋ ਬਣਾਇਆ ਜੀ, ਦੇਖੋ। ਤੇ ਨਾਲ ਇਹਦੀ ਇਹ ਦੁਪੱਟਾ ਵਾ। ਦੁਪੱਟੇ ਤੇ ਕਿਨਾਰੀ ਲਾਉਣੀ ਰਹਿ ਗਈ ਕਿਉਂਕਿ ਵੀਡੀਓ ਬਣਾਉਣ ਲੱਗ ਗਏ। ਇਹ ਕਿਨਾਰੀ ਲਾ ਕੇ ਆਪਾਂ ਭੇਜਾਂਗੇ ਜੀ। ਤੇ ਇਸੇ ਹੀ ਤਰ੍ਹਾਂ ਤੁਸੀਂ ਅਗਲਾ ਸੂਟ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਬਣਾਉਣ ਵਾਸਤੇ ਤੁਸੀਂ ਸਾਡੇ ਨਾਲ ਸਾਡੇ WhatsApp number ਨੂੰ ਜ਼ਰੂਰ ਨੋਟ ਕਰਿਓ ਜੀ। WhatsApp ਤੇ ਸੰਪਰਕ ਕਰ ਸਕਦੇ ਆ। ਇਹ ਕਾਫੀ ਸੂਟ ਹੈ ਜੀ, ਦੋ ਘਰਾਂ 'ਚ ਸੂਟ ਜਾ ਰਹੇ ਆ ਤੇ ਇਸ ਕਰਕੇ ਇਹ ਤੁਸੀਂ ਦੇਖ ਸਕਦੇ, ਇਹ ਵੀ ਸਿਲਕ 'ਚ ਹੈ ਜੀ, ਕਰੇਪ ਦੇ ਵਿੱਚ ਸੂਟ ਹੈ ਤੇ ਇਹ ਹੈਗਾ ਵਾ ਪੈਂਟ ਪਲਾਜ਼ੋ ਤੇ ਨਾਲ ਤੁਸੀਂ ਸ਼ਰਟ ਦੇਖ ਸਕਦੇ ਆ। ਬੱਚੇ ਦਾ ਵਾ ਸੂਟ। ਸਾਰਾ ਆਪਾਂ ਪੈਕਿੰਗ ਕਰਕੇ, ਪ੍ਰੈਸ ਕਰਕੇ, ਸੈੱਟ ਕਰਕੇ ਭੇਜਾਂਗੇ। ਤੇ ਐਂਗਲ ਤੇ ਸੀਗੇ, ਸੋਚਿਆ ਸੀ ਵੀ ਇੰਸਟਾਗ੍ਰਾਮ ਵਾਸਤੇ ਵੀਡੀਓ ਬਣਾਵਾਂਗੇ, ਤਾਂ ਕਰਕੇ ਟੰਗੇ ਹੋਏ ਸੀ। ਇਹ ਤੁਸੀਂ ਦੇਖ ਸਕਦੇ ਸੂਟ, ਨਾਲ ਇਹਦੀ ਬਾਜੂ ਬਣਾ ਕੇ ਆਪਾਂ ਲੇਸ ਲਗਾਈ ਹੈ, ਗਲੇ ਨੂੰ ਵੀ ਲਗਾਈ ਹੈ ਤੇ ਘੇਰੇ ਨੂੰ ਵੀ ਲਗਾਈ ਹੈ, ਨਾਲ ਕੰਟਰਾਸਟ ਆਪਾਂ ਦੁਪੱਟਾ। ਇਹ ਤੁਸੀਂ ਫੁੱਲ ਸੂਟ ਦੇਖ ਸਕਦੇ ਹੋ। ਇਹ ਫੁੱਲ ਸੂਟ ਹੈ। ਤੁਸੀਂ ਇਸ ਤਰ੍ਹਾਂ ਸੂਟ ਆਪਣੀ ਡਾਟਰ ਦੇ ਨਾਲ ਮੰਗਵਾਉਣਾ ਚਾਹੋ, ਸਾਡੇ ਕੋਲ ਮੰਗਵਾ ਸਕਦੇ ਹੋ ਜੀ। ਅਗਲਾ ਸੂਟ ਤੁਸੀਂ ਦੇਖ ਸਕਦੇ, ਇਹ ਸੂਟ ਤੁਸੀਂ ਦੇਖ ਸਕਦੇ ਆ। ਇਹ ਅਮਰੇਲਾ ਸ਼ੇਡ ਵਿੱਚ ਹੈ ਜੀ। ਇਹ ਅਮਰੇਲਾ ਸ਼ੇਡ 'ਚ ਹੈ ਤੇ ਬਾਜੂ ਤੇ ਵੀ ਡਿਜ਼ਾਈਨ ਹੈ ਤੇ ਇਹ ਸੇਮ ਨਾਲ ਅਸੀਂ ਦੁਪੱਟਾ ਵੀ ਬਣਾਇਆ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ, ਤੇ ਨਾਲ ਇਹਦੇ ਪੈਂਟ ਪਲਾਜ਼ੋ ਇਸ ਤਰ੍ਹਾਂ ਕੰਟਰਾਸਟ ਕੀਤਾ। ਇਹ ਇਸ ਤਰ੍ਹਾਂ ਕੰਟਰਾਸਟ ਛੋਟੇ ਛੋਟੇ ਦੁਪੱਟੇ ਬਣਾਏ ਆ ਤੇ ਇਹ ਇਹ ਸੂਟ ਦੀ ਪੂਰੀ ਲੁੱਕ ਤੁਸੀਂ ਦੇਖ ਸਕਦੇ ਆ। ਹਰੇਕ ਤੇ ਗਲੇ ਤੇ ਅਸੀਂ ਬੈਕ ਤੇ ਜਿੱਪ ਜ਼ਰੂਰ ਲਗਾਈ ਆ, ਕਿਉਂਕਿ ਬੱਚੇ ਜਦੋਂ ਛੋਟੇ ਹੁੰਦੇ ਆ ਤੇ ਵੇਅਰ ਕਰਨ 'ਚ ਆਸਾਨੀ ਰਹਿੰਦੀ। ਇੱਕ ਸਾਲ ਤੱਕ ਅੱਗੇ ਸੂਟ ਵੀ ਆ ਜਾਏਗਾ ਤੇ ਸੋਹਣੇ ਲੱਗਣਗੇ। ਹੋਰ ਜੀ ਤੁਹਾਨੂੰ ਦਿਖਾਉਂਦੇ ਆ, ਇਹ ਬਲੈਕ ਸ਼ੇਡ 'ਚ। ਇਹ ਤੁਸੀਂ ਦੇਖੋ, ਇਹਦੀ ਸ਼ਾਰਟ ਵੀਡੀਓ ਇੰਸਟਾ ਤੇ ਤੁਹਾਨੂੰ ਪਾਵਾਂਗੇ। ਤੇ ਇਹ ਹੈਗਾ ਵਾ ਬਰੋਕਟ ਦਾ, ਇੱਥੇ ਆਪਾਂ ਹੈਂਡ ਦਾ ਕੰਮ ਕੀਤਾ ਵਾ, ਇਹ ਹੈਂਡ ਵਰਕ ਆ। ਇਹ ਗਲੇ ਦੇ ਆਪਾਂ ਜਿਹੜੀ ਜੋਕ ਬਣਾਈ, ਇੱਥੇ ਹੈਂਡ ਦਾ ਕੰਮ ਕੀਤਾ ਹੋਇਆ ਤੇ ਨਾਲ ਇਹਦੇ ਆਪਾਂ ਇਸ ਤਰ੍ਹਾਂ ਪਾਰਟੀ ਵੇਅਰ ਇਹ ਹੋ ਗਿਆ ਸੂਟ ਜੀ। ਤੇ ਇਹ ਨਾਲ ਇਹਦੇ ਆਪਾਂ ਲੇਸ ਲਗਾ ਕੇ ਕਾਫੀ ਫਲਾਵਟ ਆ ਜਾਂਦੀ, ਬੈਕ ਸਾਈਡ ਤੇ ਵੀ ਲਗਾਈ, ਅਗਲੀ ਤੇ ਵੀ, ਤੇ ਇਹਦੇ ਬੈਕ ਸਾਈਡ ਤੇ ਵੀ ਵਰਕ ਹੈ। ਬੈਕ ਸਾਈਡ ਤੇ ਜਿੱਪ ਲਗਾ ਕੇ ਤੇ ਬੈਕ ਸਾਈਡ ਤੇ ਵਰਕ ਕਰਕੇ ਤੇ ਅਸੀਂ ਕੰਟਰਾਸਟ ਕੀਤਾ ਰੈੱਡ ਨਾਲ ਇਹਨੂੰ ਜੀ, ਕਿਉਂਕਿ ਕਸਟਮਰ ਨੇ ਜਿਸ ਤਰ੍ਹਾਂ ਸਾਡੇ ਕੋਲ ਮੰਗਵਾਏ, ਸਾਨੂੰ ਕਿਹਾ ਹੁੰਦਾ, ਉਹਨਾਂ ਦੇ ਸੂਟਾਂ ਦੇ ਨਾਲ ਮੈਚਿੰਗ ਬਲੈਕ ਸੂਟ ਵੀ ਆਪਾਂ ਕੋਲ ਬਣ ਕੇ ਗਏ। ਤੇ ਇਹ ਹੈਗਾ ਪੈਂਟ ਪਲਾਜ਼ੋ, ਉਹਦੇ ਵੀ ਨੀਚੇ ਆਪਾਂ ਲੇਸ ਲਾ ਕੇ ਤੁਸੀਂ ਸੂਟ ਦੀ ਲੁੱਕ ਦੇਖ ਸਕਦੇ ਹੋ। ਦੇਖ ਸਕਦੇ ਕਿੰਨੇ ਸੋਹਣੇ ਛੋਟੇ ਛੋਟੇ ਸੂਟ ਆਪਾਂ ਬਣਾਏ ਆ। ਬਹੁਤ ਮਿਹਨਤ ਨਾਲ ਸੂਟ ਬਣਦੇ ਜੀ, ਸਿਆਣਿਆਂ ਵਾਂਗੂ ਇਹਨਾਂ ਤੇ ਸਟਿਚਿੰਗ ਦਾ ਟਾਈਮ ਲੱਗਦਾ ਜੀ। ਤੇ ਇਹ ਹੈ ਤੇ ਤੁਸੀਂ ਦੇਖ ਸਕਦੇ ਸਾਰੇ ਸੂਟ, ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਵੀ ਬਣਵਾ ਸਕਦੇ ਹੋ। ਅਗਲਾ ਸੂਟ ਤੁਸੀਂ ਦੇਖੋ, ਇਸ ਤਰ੍ਹਾਂ ਸੂਟ ਆਪਾਂ ਪਹਿਲਾਂ ਵੀ ਭੇਜਿਆ ਤੇ ਇਹ ਸੂਟ ਜਾ ਰਿਹਾ ਕਸਟਮਰ ਦਾ, ਨਾਲ ਟਾਈ ਐਂਡ ਡਾਈ ਦੁਪੱਟਾ। ਤੇ ਸਾਡੇ ਕੋਲ ਬਾਟਮ ਉਹਨਾਂ ਦੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਆਪ ਹੀ ਸੂਟ ਸਟਿਚ ਕਰਵਾਉਣਾ ਸੀ, ਫਿਰ ਵੀ ਬਾਟਮ ਨੂੰ ਕਟਿੰਗ ਕਰਕੇ ਕੁੰਦੇ ਪਾ ਕੇ ਤੇ ਫਿਰ ਆਪਾਂ ਨੂੰ ਵਰਕ ਕਰਨਾ ਪੈਂਦਾ ਜਦੋਂ ਕਸਟਮਰ ਇਸ ਤਰ੍ਹਾਂ ਵਰਕ ਮੰਗਦਾ ਜੀ। ਇਹ ਤੁਸੀਂ ਦੇਖ ਸਕਦੇ ਪੈਚ ਦਾ ਕੰਮ ਕੀਤਾ ਗਿਆ ਸੂਟ ਦੇ ਨਾਲ ਦਾ ਤੇ ਹੈਂਡ ਵਾਲੀ ਮਸ਼ੀਨ ਦਾ ਸਾਰਾ ਕੰਮ ਹੈ। ਇਹ ਵੀ ਕਸਟਮਰ ਦਾ ਸੂਟ ਜਾ ਰਿਹਾ, ਨਾਲ ਸੈਮੀ ਦਾ ਦੁਪੱਟਾ ਜਾ ਰਿਹਾ ਟਾਈ ਐਂਡ ਡਾਈ। ਤੇ ਇਹ ਸੂਟ ਦੀ ਵੀਡੀਓ ਤੁਸੀਂ ਦੇਖ ਸਕਦੇ ਇੰਸਟਾਗ੍ਰਾਮ। ਕਸਟਮਰ ਦਾ ਇੱਕ ਹੋਰ ਸੂਟ ਸਟਿਚ ਹੋ ਕੇ ਜਾ ਰਿਹਾ, ਸਾਰੇ ਫੋਰਨ ਜਾ ਰਹੇ। ਇਹ ਹੈਗਾ ਸ਼ਿਮਰ ਦਾ ਸਟੱਫ, ਇਹਦੇ ਵੀ ਕਲਰ ਆਪਾਂ ਇੰਸਟਾਗ੍ਰਾਮ, YouTube ਤੇ ਸਾਰੇ ਪਾਏ ਹੋਏ ਸੀਗੇ। ਇਹ ਹੈਵੀ ਵਾਲੀ ਬਾਟਮ ਜਾ ਰਹੀ ਹੈ ਬਣ ਕੇ, ਤੁਸੀਂ ਦੇਖ ਸਕਦੇ ਹੈਵੀ ਵਾਲੀ ਬਾਟਮ ਹੈ, ਕਿਉਂਕਿ ਸਟਿਚ ਹੋ ਕੇ ਜਾ ਰਿਹਾ। ਤੁਸੀਂ ਵੀ ਕੋਈ ਵੀ ਇੰਸਟਾਗ੍ਰਾਮ ਤੋਂ ਵੇਖ ਕੇ ਕਲਰ ਲੈ ਸਕਦੇ ਆ। ਇੱਕ ਕਸਟਮਰ ਨੇ ਜਿਹੜਾ ਕਲਰ ਪਸੰਦ ਕੀਤਾ ਉਹ ਬਣਾਇਆ ਜੀ। ਤੇ ਨਾਲ ਆਪਾਂ ਦੁਪੱਟਾ ਡਿਜ਼ਾਈਨ ਕੀਤਾ, ਇਹਦੇ ਲੇਸ ਵਗੈਰਾ ਜੇ ਕਰਨ ਵਾਲੀ ਹੈ ਉਹ ਆਪਾਂ ਕਰਕੇ ਭੇਜਾਂਗੇ। ਇਹ ਪੱਲਿਆਂ ਤੇ ਡਿਜ਼ਾਈਨ ਆ। ਤੇ ਅਗਰ ਤੁਸੀਂ ਇਹਦੀ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਕਿ ਕਿਸ ਤਰ੍ਹਾਂ ਡਿਜ਼ਾਈਨ ਬਣਾਇਆ, ਤੇ ਇਸ ਤਰ੍ਹਾਂ ਵੀਡੀਓ ਵੀ ਆਪਾਂ ਤੁਹਾਨੂੰ YouTube ਤੇ ਅਟੈਚ ਕਰਕੇ ਜਿਸ ਤਰ੍ਹਾਂ ਆਪਾਂ ਬਣਾਇਆ ਵਾ। ਇਹ ਸੂਟ ਦਾ ਸਟੱਫ ਹੈ, ਇਹ ਬਾਟਮ ਨਾਲ ਦਾ ਸੇਮ ਹੀ ਦੁਪੱਟਾ ਸ਼ਿਮਰ ਦਾ ਆਪਾਂ ਬਣਾਇਆ, ਕਰੇਪ ਦਾ ਸਿਲਕ ਦਾ ਸੂਟ ਹੈ। ਅਗਰ ਤੁਸੀਂ ਇਹਦਾ ਡਿਜ਼ਾਈਨ ਦੇਖਣਾ ਤੇ ਫੋਲੋ ਕਰੋ ਇੰਸਟਾਗ੍ਰਾਮ ਤੇ। ਅਗਰ ਉਸ ਤਰ੍ਹਾਂ ਤੁਸੀਂ ਵੀਡੀਓ ਸਟਿਚਿੰਗ ਦੀ ਚਾਹੁੰਦੇ ਆ ਤਾਂ ਜਰੂਰ ਮੈਨੂੰ ਮੈਸੇਜ ਕਰਿਓ ਤੇ ਮੈਂ ਤੁਹਾਨੂੰ ਸਪੈਸ਼ਲ ਬਣਾ ਦਾਂਗੀ ਵੀਡੀਓ ਦੁਪੱਟਾ ਕਿਸ ਤਰ੍ਹਾਂ ਰੈਡੀ ਕਰਨਾ। ਇਹ ਵੀ ਕਰੇਪ ਦਾ ਸੂਟ ਹੈ ਤੇ ਵਿੱਚ ਸਿਤਾਰੇ ਦਾ ਵਰਕ ਹੈ। ਜਿਸ ਤਰ੍ਹਾਂ ਇਹ ਸਟੱਫ ਥਾਨ 'ਚ ਹੀ ਆਉਂਦੇ ਆ, ਤੇ ਆਪਾਂ ਜਿਸ ਤਰ੍ਹਾਂ ਕਸਟਮਰ ਨੇ ਪਸੰਦ ਕੀਤਾ ਸੀ ਕਿ ਉਹਨਾਂ ਨੂੰ ਵਾਈਟ ਦੇ ਨਾਲ ਕੰਟਰਾਸਟ ਚਾਹੀਦਾ ਸੀ ਤੇ ਉਸ ਤਰ੍ਹਾਂ ਆਪਾਂ ਕਰਤਾ। ਕਸਟਮਰ ਨੇ ਕਿਹਾ ਸੀ ਵਾਈਟ ਨਾਲ ਤੁਸੀਂ ਬਲੂ ਕਰ ਦਿਓ, ਅਸੀਂ ਉਸੇ ਤਰ੍ਹਾਂ ਕਰਕੇ ਬਿਹਤਰ ਹੀ ਕਰਕੇ ਦੇਈਦਾ ਜੋ ਕਸਟਮਰ ਕਹਿੰਦਾ। ਨਾਲ ਅਸੀਂ ਆਪਾਂ ਇਹ ਨੀਚੇ ਲਾਈਨਿੰਗ ਲਗਾਈ ਹੋਈ ਹੈ, ਆਪਾਂ ਟਾਫਟਾ ਦੀ ਲਾਈਨਿੰਗ ਲਾਈ ਹੈ ਤੇ ਕਿਉਂਕਿ ਨਜ਼ਰ ਨਹੀਂ ਆਉਂਦਾ ਹੈਗਾ, ਤੇ ਪਾਈਪਿੰਗ ਲਾਈ ਹੈ ਸੂਟ ਦੇ ਨਾਲ ਆਪਾਂ ਬਾਟਮ ਦੇ ਨਾਲ ਦੀ, ਦੁਪੱਟੇ ਦੇ ਨਾਲ ਦੀ, ਠੀਕ ਹੈ। ਇਹਦਾ ਗਲਾ ਦੇਖ ਸਕਦੇ ਸੀ ਕਿ ਆਪਾਂ ਕਿੰਨੇ ਸੋਹਣੇ ਤਰੀਕੇ ਨਾਲ ਰੈਡੀ ਕੀਤਾ ਹੈ ਪੋਟਲੀ ਬਟਨ ਲਾ ਕੇ। ਇਹ ਦੇਖੋ ਬਾਟਮ ਦੇ ਨਾਲ ਦਾ ਤੁਸੀਂ ਦੇਖੋ, ਉਹੀ ਪੋਟਲੀ ਬਟਨ ਲਾ ਕੇ ਪੂਰੇ ਗਲੇ ਵਿੱਚ ਡਿਜ਼ਾਈਨ ਬਣਾਇਆ ਤੇ ਆਪਾਂ ਇਦਾਂ ਪੱਟੀ ਵੀ ਬਣਾਈ ਹੈ ਪੋਟਲੀ ਬਟਨ ਦੀ। ਤੇ ਤੁਸੀਂ ਦੇਖੋ ਕਿੰਨਾ ਸੋਹਣਾ। ਇਸ ਤਰ੍ਹਾਂ ਦੇ ਅਗਰ ਪੋਟਲੀ ਬਟਨ ਵੀ ਤੁਸੀਂ ਬਣਾਉਣਾ ਸਿੱਖਣਾ ਚਾਹੁੰਦੇ ਤਾਂ ਜ਼ਰੂਰ ਮੈਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਆਪਾਂ ਇਸ ਤਰ੍ਹਾਂ ਦੇ ਬਣਾਉਣਾ ਵੀ ਦੱਸ ਦਾਂਗੇ। ਕਈ ਭੈਣਾਂ ਘਰੇ ਸਟਿਚਿੰਗ ਕਰਦੀਆਂ, ਉਹ ਸਿੱਖ ਸਕਦੀਆਂ। ਤੇ ਬੈਕ ਸਾਈਡ ਤੇ ਆਪਾਂ ਜਿੱਪ ਦਿੱਤੀ ਹੋਈ ਹੈ ਤੇ ਪਿੱਛੇ ਬੈਕ ਸਾਈਡ ਤੇ ਹੀ ਇਸ ਤਰ੍ਹਾਂ ਦੀ ਲਟਕਣ ਦਿੱਤੀ। ਇਹ ਵੀ ਆਪਾਂ ਖੁਦ ਹੀ ਰੈਡੀ ਕੀਤੀ ਹੈ ਜੀ। ਤੇ ਇਸ ਤਰ੍ਹਾਂ ਦੀ ਤੁਸੀਂ ਲਟਕਣ ਵਗੈਰਾ ਬਣਾਉਣੀ ਸਿੱਖ ਸਕਦੇ ਆ, ਗਲੇ ਦੇ ਬਟਨ, ਦੁਪੱਟੇ ਦੇ ਡਿਜ਼ਾਈਨ ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ, ਚੈਨਲ ਨੂੰ ਜਰੂਰ ਸ਼ੇਅਰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰਿਓ। ਸੈਮੀ ਆਪਾਂ ਸਟਿਚ ਕਰਕੇ ਵੀ ਸੂਟ ਭੇਜੀਦੇ। ਇਹ ਦੇਖੋ ਤੁਸੀਂ ਬਾਜੂ ਦਾ ਡਿਜ਼ਾਈਨ, ਇਹ ਵੀ ਤੁਸੀਂ ਸਾਡੇ ਕੋਲ ਵੀਡੀਓ ਬਣਵਾ ਕੇ ਸਿੱਖ ਸਕਦੇ ਆ। ਅਸੀਂ ਤੁਹਾਨੂੰ YouTube ਤੇ ਜ਼ਰੂਰ ਵੀਡੀਓ ਪਾਵਾਂਗੇ। ਅਗਰ ਤੁਸੀਂ WhatsApp ਤੇ ਮੈਸੇਜ ਕਰੋਗੇ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰੋ, ਫੋਲੋ ਕਰੋ। ਇਹ ਇਹ ਡਿਜ਼ਾਈਨ ਵੀ ਤੁਸੀਂ ਦੇਖੋ, ਆਪਾਂ ਲੇਸ ਵਿੱਚ ਐਡ ਕਰਕੇ ਨੀਚੇ ਟਾਵਟਾ ਲੱਗੀ, ਇਸ ਕਰਕੇ ਨਜ਼ਰ ਨਹੀਂ ਆ ਰਿਹਾ, ਲਾਈਨਿੰਗ ਲੱਗੀ ਹੋਈ। ਤੇ ਸੇਮ ਬਾਟਮ ਦੇ ਨਾਲ ਦਾ ਆਪਾਂ ਡਿਜ਼ਾਈਨ ਬਣਾਇਆ। ਇਹ ਸਟੱਫ ਆਪਾਂ ਸ਼ਰਟ ਨਾਲ ਦਾ ਲਾਇਆ, ਇਹ ਬਾਟਮ ਦਾ ਲਾਇਆ ਤੇ ਆਹ ਪਲੇਨ ਸ਼ਰਟ ਦਾ। ਤੁਸੀਂ ਦੇਖੋ ਇਹਦਾ ਡਿਜ਼ਾਈਨ ਤੁਸੀਂ ਖੁਦ ਵੀ ਕਰ ਸਕਦੇ ਆ। ਤੇ ਤੁਸੀਂ ਦੇਖੋ ਸੂਟ ਦੀ ਲੁੱਕ ਦੇਖੋ ਡਿਫਰੈਂਟ, ਆਪਾਂ ਇਹਨੂੰ ਚੇਂਜ ਕਰਕੇ ਘਰੇ ਡਿਜ਼ਾਈਨ ਕਰ ਸਕਦੇ ਹਾਂ ਜੀ। ਤੁਸੀਂ ਸਾਡੇ ਕੋਲ ਵੀਡੀਓ ਬਣਵਾ ਕੇ ਸਿੱਖ ਸਕਦੇ ਆ। ਤੇ ਇਹ ਸੂਟ ਦੁਪੱਟਾ ਆਪਾਂ ਤੁਹਾਨੂੰ ਜ਼ਰੂਰ ਇੰਸਟਾਗ੍ਰਾਮ ਤੇ ਪਾਵਾਂਗੇ। ਨਾਲ ਇਹ ਲੈਸ ਜੇ ਲੱਗਣੀ, ਕਿਨਾਰੀ ਲੱਗਣੀ ਹੈ ਚਾਰ ਚਫੇਰੇ, ਪੱਲਿਆਂ ਤੇ ਡਿਜ਼ਾਈਨ ਆ, ਬਾਜੂ ਤੇ ਡਿਜ਼ਾਈਨ ਆ ਤੇ ਗਲੇ ਤੇ ਵੀ ਆਪਾਂ ਡਿਜ਼ਾਈਨ ਆ। ਤੁਸੀਂ ਸਾਰੇ ਸੂਟ 'ਚ ਦੇਖ ਸਕਦੇ ਆ, ਕੁਛ ਨਾ ਕੁਛ ਨਵਾਂ ਤੇ ਡਿਫਰੈਂਟ ਹੋਏਗਾ। ਇਹਦੇ ਵਿੱਚ ਸ਼ਾਈਨ ਆ ਰਹੀ ਜਦੋਂ ਇਸ ਤਰ੍ਹਾਂ ਆਪਾਂ ਪਾਰਟੀ ਸੂਟ ਨੂੰ ਵੇਅਰ ਕਰਾਂਗੇ। ਇਹ ਦੇਖੋ, ਇਹ ਜਿਹੜੇ ਸਿਤਾਰੇ ਆ ਨਾ, ਇਹ ਬਲੂ ਸ਼ੇਡ ਮਾਰ ਰਹੇ ਸਕਾਈ। ਸੇਮ ਹੀ ਅਸੀਂ ਸ਼ਿਮਰ ਦਾ ਸਟੱਫ ਨਾਲ ਲਿਆ, ਕੋਈ ਕਸਟਮਰ ਨੂੰ ਅਸੀਂ ਸ਼ਿਮਰ ਚ ਰੈਡੀ ਕਰ ਦੋ, ਬਾਟਮ ਪਲੇਨ ਕਰ ਦੋ, ਤੇ ਉਸੇ ਤਰ੍ਹਾਂ ਆਪਾਂ ਕਰ ਦਿੱਤੀ ਹੈ। ਤੇ ਇਹ ਇਹਦੇ ਵਿੱਚ ਤੁਸੀਂ ਇਹ ਵੀ ਦੇਖ ਸਕਦੇ ਆ, ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਵੇਅਰ ਕਰਾਂਗੇ ਲਾਈਟਾਂ ਵਿੱਚ ਇਹਦੀ ਜ਼ਰੂਰ ਸ਼ਾਈਨ ਆਊਗੀ। ਤੇ ਸ਼ਾਈਨ ਇਹ ਦੇਖੋ ਤੁਸੀਂ, ਵੈਸੇ ਵੀ ਸ਼ਾਇਦ ਤੁਹਾਨੂੰ ਦਿਖ ਰਹੀ ਹੋਏਗੀ। ਨਾਲ ਇਹ ਵਾ ਇਹ ਵਾ ਪਲੇਨ ਸਟੱਫ ਬਾਟਮ ਦਾ, ਨਾਲ ਦੁਪੱਟਾ ਜਦੋਂ ਵੇਅਰ ਕਰਨਗੇ ਤੇ ਬਹੁਤ ਜ਼ਿਆਦਾ ਸੋਹਣਾ ਲੱਗੇਗਾ ਜੀ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਜਾਂ ਆਈਡੀਆ ਜਾਂ ਸਟਿਚਿੰਗ ਵਾਸਤੇ ਤੁਸੀਂ ਸਾਨੂੰ ਜ਼ਰੂਰ ਸ਼ੇਅਰ ਸਬਸਕ੍ਰਾਈਬ ਫੋਲੋ ਕਰਿਓ ਸਾਡੇ ਚੈਨਲ ਨੂੰ ਜੀ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਇਸੇ ਵਾਸਤੇ ਮੈਂ ਵਲੌਗ ਬਣਾਇਆ ਕਿਉਂਕਿ ਇਹ ਵੀਡੀਓ ਮੈਂ ਸ਼ਾਰਟ ਵੀ ਬਣਾ ਸਕਦੀ ਸੀ ਤੇ ਮੈਨੂੰ ਸੀਗਾ ਮੈਂ ਤੁਹਾਨੂੰ ਪ੍ਰੋਪਰ ਦੱਸਾਂ, ਕਿਉਂਕਿ ਸ਼ਾਰਟ ਵੀਡੀਓ ਵੀ ਜ਼ਿਆਦਾ ਲੰਬੀ ਨਹੀਂ ਬਣਦੀ ਹੈਗੀ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖੋਗੇ ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲ ਰੈਡੀ ਕਰਾਉਣ ਵਾਸਤੇ ਚੈਨਲ ਨੂੰ ਜ਼ਰੂਰ ਸ਼ੇਅਰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰਿਓ। ਤੇ ਉਮੀਦ ਕਰਦੀ ਹਾਂ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਵੀਡੀਓ ਵੇਖਣ ਵਾਸਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.